ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ ਨੇ ਤੇ ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਦੀਪੇ?
ਬਹੁਤ ਵਧੀਆ ਭਰਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਰਿਸਪੌਂਸ ਬਹੁਤ ਵਧੀਆ ਬਾਈ। ਪਰਸੋਂ ਚੌਥੇ ਬਾਈ ਚਾਰਾਂ ਗਾਈਆਂ ਦੀ ਵਧੀਆ ਮਾਲ ਵਿਕ ਗਿਆ ਸੀ।
ਠੀਕ ਹੈ ਬਾਈ।
ਪਰਸੋਂ ਕੱਲ ਪਾਈ ਸੀ, ਪਰਸੋਂ ਬਾਈ ਆਪਾਂ ਦੋ ਗਾਈਆਂ ਦੀ।
ਠੀਕ ਹੈ ਬਾਈ।
ਸੂਈ ਵਿਕ ਗਈ ਸੀ, ਇਹ ਗਾਂ ਗੱਭਣ ਸੀ, ਤਿਆਰ ਹੋ ਗਈ। ਇਹਦਾ ਆਪਣੇ ਇਲਾਕੇ ਦੀ ਗਾਂ, ਬਹੁਤ ਖਰਿਆ ਬੱਚਾ ਯਾਰ।
ਠੀਕ ਹੈ ਬਾਈ। ਨਾਮ ਤੇ ਐਡਰੈਸ?
ਨਾਮ ਵੀਰੇ ਅਰਸ਼ਦੀਪ ਆ। ਉਹ ਪਿੰਡ 'ਚ ਵੀਰੇ ਦੀਪਾ ਪੰਡਤ ਕਹਿੰਦੇ ਆ। ਪਿੰਡ ਵੀਰੇ ਸੈਦੋਕੇ ਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਦੌੜ, ਨਿਹਾਲ ਸਿੰਘ ਵਾਲਾ, ਭਾਗੀ ਕੇ ਬਾਹਰ-ਬਾਹਰ ਖੇਤਾਂ 'ਚ ਭਾਗੀ ਵਾਲੀ ਸੜਕ ਤੇ ਆਪਣਾ ਘਰ ਆ ਵੀਰੇ।
ਮੋਬਾਈਲ ਨੰਬਰ ਬੋਲ।
8847617674।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ ਆ?
ਡਾਕਟਰ ਰੀਜਨਲ ਦੂਜਾ ਸੂਆ।
ਓਕੇ।
ਜਿਹੜੀ ਹੋਈ ਤੀਜੇ, ਹੁਣ ਆਪਾਂ ਪਰਸੋਂ ਗਾਂ ਵਿੱਚ ਤੀਜੇ ਕਹਿ ਕੇ ਵੇਚਣੀ ਆ।
ਠੀਕ ਆ।
ਜਿਹੜੀ ਦੂਜੇ ਦੂਜੇ ਕਹਿ ਕੇ ਵੇਚਣੀ ਆ।
ਠੀਕ ਆ ਬਾਈ।
ਠੀਕ ਆ। ਇਹ ਵੀਰੇ ਕੱਲ ਵੈੜ ਆਪਣੇ ਕੋਲੇ ਆਈ ਆ, ਬੱਚੇ ਨੂੰ ਉਹਨੇ ਜਨਮ ਦਿੱਤਾ।
ਠੀਕ ਆ।
ਤੇ ਮੰਨ ਕੇ ਚੱਲ ਇਹਦੀ ਰਾਤ ਜੇਰ ਪੈ ਗਈ ਸੀ।
ਠੀਕ ਆ।
ਜੇਰ ਉਹ ਗਾਂ ਦੀ ਵੀ ਇਹਦੀ, ਦੋਨਾਂ ਦੀ ਦੇ ਵਿੱਚ ਹੀ ਆ ਬਾਈ ਯਾਰ।
ਇੱਕ ਬੱਠਲ ਇਕੱਠੀ ਪਾਈ ਵੀ ਆ।
ਹਾਂ, ਇੱਕ ਬੱਠਲ 'ਚ, ਕੋਈ ਚੱਕਰ ਨਹੀਂ, ਬੇ ਟੈਨਸ਼ਨ ਫਰੀ ਹੋ ਜੇਰ ਜੂਰ ਵਾਲਾ ਤਾਂ।
ਠੀਕ। ਠੀਕ ਆ।
ਮਗਰ ਇਹਦੇ ਬੱਚਾ ਬਾਈ, ਜਾਨ ਪ੍ਰਾਣ ਆ। ਨਾਰਮਲ ਹਾਈਟ ਆ, ਨਾ ਬਾਹਲੀ ਵੱਡੀ ਆ ਨਾ ਬਾਹਲੀ ਛੋਟੀ ਆ, ਹਨਾ।
ਸਹੀ ਆ।
ਇੱਥੇ ਆ ਕੇ ਬੰਦਾ ਨਖਰੇ ਜੇ ਕਰੇ ਯਾਰ, ਆਪਾਂ ਨੂੰ ਉਹ ਗੱਲ ਦਾ ਸਵਾਦ ਨਹੀਂ ਆਉਂਦਾ। ਉਹ ਬੰਦੇ ਆਪਾਂ ਆਪ ਸਿੱਧੇ ਪੱਧਰੇ ਹੋ ਜਾ, ਆਪਾਂ ਨੂੰ ਹੋ ਜਾਣਾ। ਕੋਈ ਫੋਟ ਨਹੀਂ ਵੀਰੇ, ਕੋਈ ਛਾਂਗ ਨਹੀਂ।
ਠੀਕ ਹੈ।
ਚਾਰੇ ਥਣ ਨਿਖੜਵੇਂ ਆ, ਗੈਪ ਤੇ ਆ।
ਅਡਰ ਬੜਾ ਕਮਾਲ ਆ ਹਨਾ।
ਅਡਰ ਤਾਂ ਵੀਰੇ ਹਜੇ ਮੈਂ ਨਾ ਬੈੜ ਦੀ ਪਹਿਲਾਂ ਵੀਡੀਓ ਪਾਉਣੀ ਨਹੀਂ ਸੀਗੀ।
ਠੀਕ ਆ।
ਵੀ ਮੈਨੂੰ ਪਾਉਣੀ ਪਾਤੀ, ਮੈਂ ਕਿਹਾ ਚੱਲ ਦੂਜਿਆਂ ਦੀ ਪਾਉਣੀ ਨਾਲ ਪਾ ਦਾਂਗੇ। ਠੰਡੀ ਸੀਲ ਆ, ਚਵਾਈ ਚੂਈ ਇੱਕ ਨੰਬਰ ਹੋਊ।
ਲੈ। ਅਡਰ ਬੜਾ ਕਮਾਲ ਆ।
ਅਡਰ ਉਡਰ ਇੱਕ ਨੰਬਰ ਹੋਊ ਬਾਈ।
ਸ਼ਾਂ ਤੋਂ ਵੀ ਅਡਰ ਚੈੱਕ ਕਰਵਾਉਂਦੇ ਆ, ਬਹੁਤ ਸੋਹਣਾ ਅਡਰ ਬਈ। ਲੈ ਕੀ ਬਾਤ ਆ ਬਈ, ਸੂਈ ਸਵਾਈ ਬੱਚਾ, ਚਲੋ ਕੋਈ ਨਹੀਂ ਬੱਚਾ।
ਅਜੇ ਵੀਰੇ ਮੈਂ ਮੰਨ ਕੇ ਚੱਲ 5 ਕਿਲੋ ਬੌਲੀ ਵਾਂਗੂ ਚੋਤੀ ਹੋਊਗੀ, ਕਹਿਣ ਵਾਲੀ ਗੱਲ ਨਹੀਂ।
ਠੀਕ ਆ।
ਭੂਰ ਸ਼ਰਲਾ ਛਿੱਟਾ ਗੰਢ ਮਰੋੜੀ ਦੇ ਆਪਾਂ ਜ਼ਿੰਮੇਵਾਰ ਹੋਵਾਂਗੇ। ਠੀਕ ਹੈ ਨਾ? ਫੇਸ ਫੂਸ ਦਿਖਾ ਵੈੜ ਦਾ।
ਠੀਕ ਆ। ਫੇਸ ਦੀ ਬਿਊਟੀ ਨੇੜੇ ਤੋਂ ਚੈੱਕ ਕਰੋ, ਫੇਸ ਦੀ ਬਿਊਟੀ ਬੜੀ ਕਮਾਲ।
ਬਹੁਤ ਚੰਗੀ ਆ ਬਾਈ, ਅਖਰ ਬੱਚਾ ਦੇਗੀ ਹਨਾ, ਐਰ ਸ਼ਹਿਰ ਜਾ ਬੱਚੀ ਦੇ ਜਾਂਦੇ ਦੁੱਖ ਹੀ ਟੁੱਟ ਜਾਣੇ ਸੀ।
ਸਹੀ ਗੱਲ। ਸਹੀ ਗੱਲ ਆ ਬਾਈ, ਸਹੀ।
ਕੱਦ ਕਾਠ ਫੁੱਲ ਵਜਨ ਹੋਊ, ਕੋਈ ਵੈੜ ਬਾਈ ਲਿੱਸੀ ਨਹੀਂ ਹੋਊਗੀ। ਜਿਹੜੀ ਗੱਲ ਕਵਾਂਗੇ ਆਪਾਂ ਉਵੇਂ ਹੀ ਨਿਕਲਣੀ ਹੈਗੀ। ਤੋਰਾ
ਫੇਸ ਦੀ ਬਿਊਟੀ ਕਮਾਲ, ਕੱਦ ਫੁੱਲ, ਫੁੱਲ ਬਰੀਡ, ਸੂਈ ਸਵਾਈ, ਜੇਰ ਵੀ ਬਾਈ ਇਹਦੀ ਬੱਠਲ ਚ ਰੱਖੀ ਕੰਪਲੀਟ ਆ।
ਸਾਰਾ ਕੁਝ ਓਕੇ ਆ ਵੀਰੇ ਯਾਰ।
ਤੇ ਤੋਰਾ ਦੇਖੋ ਕਰਮ ਵਾਲੀ ਦਾ, ਤੋਰਾ ਇੱਕ ਨੰਬਰ ਆ, ਕੱਦ ਫੁੱਲ ਆ, ਛੋਟੀ ਨਾ ਮੰਨਿਓ, ਫੁੱਲ ਬਰੀਡ ਆ ਬਾਈ। ਕਿਆ
ਹਜੇ ਮਾੜਾ ਜਿਹਾ ਨਾ ਪੈਰਾਂ ਦੇ ਨਹੁੰ ਤੇ ਹੱਥ ਜਿਹਾ ਫਿਰਦਾ, ਉਹ ਜਲਦੀ ਚ ਵੀਡੀਓ ਬਣਾਉਣ ਕਰਕੇ ਬਾਈ ਫਰਾਉਣਾ ਸੀਗਾ, ਫਰਾਇਆ ਨਹੀਂਗਾ। ਠੀਕ ਹੈ ਨਾ? ਇੱਕ ਤਾਜੀ ਆ ਤਾਂ ਕਰਕੇ ਬੱਚੇ ਦਾ ਕਰਦੀ ਹੈ।
ਤਾਜੀ ਸੂਈ ਕਰਕੇ ਥੋੜਾ ਬੱਚੇ ਦਾ ਜ਼ਰੂਰ ਕਰੋ।
ਲੰਮੀ ਲੰਜੀ ਬਹੁਤ ਹੋਊਗੀ ਬਾਈ, ਇਹ ਨਹੀਂ ਹੋਊਗੀ ਵੀ ਛੋਟੀ ਹੋਊਗੀ।
ਸਹੀ ਗੱਲ।
ਬੰਦਾ ਇੱਥੇ ਹੱਥ ਉੱਤੇ ਮਾਰ ਲੇ, ਫੇਸ ਕੁਆਲਿਟੀ ਵੈੜ ਦੀ ਇੱਕ ਨੰਬਰ ਆ।
ਕਿਆ ਬਾਤ।
ਠੀਕ ਹੈ ਨਾ ਗੱਲ?
ਖੜਨੀ ਖੁੜਨੀ ਚੈੱਕ।
ਇੱਕ ਨੰਬਰ ਆ ਯਾਰ, ਬਿਨਾਂ ਨਿਆਣੇ ਤੋਂ ਹਨਾ, ਜਿਵੇਂ ਮਰਜ਼ੀ ਬੈਠਾ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ। ਆਪਣੀ ਗਾਰੰਟੀ ਹੋਊ, ਜਿਹੜੀ ਕਹਿੰਦੀ ਯਾਰ ਉਹੀ ਹੋਊਗੀ।
ਠੀਕ ਹੈ।
ਇੱਥੇ ਆ ਕੇ ਬੰਦਾ ਸਾਬਤ ਕਰ ਸਕਦਾ ਵੀ ਯਾਰ ਬਾਈ ਤੁਸੀਂ ਐਂ ਕੀਤਾ ਜਾਂ ਐਂ ਕੀਤਾ, ਉਹਦੀ ਗੱਲ ਨਹੀਂ ਹੋਣੀਗੀ। ਠੀਕ ਹੈ ਨਾ? ਚੋਣ ਚੋਂ ਇੱਕ ਨੰਬਰ, ਉਹ ਤੈਨੂੰ ਬੱਚਾ ਲਾ ਕੇ ਦਿਖਾ ਦੂੰ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾ, ਮੂਹਰੋਂ ਲੇਵਾ ਇੱਕ ਵਾਰੀ ਚੈੱਕ ਕਰਵਾ ਦਿੰਦੇ। ਲੈ ਕਮਾਲ ਦਾ ਬਹੁਤ ਸੋਹਣਾ ਅਡਰ ਆ ਬਾਈ ਹਨਾ।
ਇਹਦਾ ਜਿਹੜੇ ਵੀਰੇ ਆ ਬਲ ਜੇ ਪਏ ਆ ਨਾ ਯਾਰ, ਇਹਦਾ ਇਹ ਗੱਲ ਕਰ ਮੈਂ ਮੂਡ ਹੀ ਨਹੀਂ ਸੀ ਵੀਡੀਓ ਬਣਾਉਣ ਦਾ। ਚਲ ਐ ਨਾਲ ਇਹਨਾਂ ਦੀ ਪਾਉਣੀ ਆ ਤਾਂ ਕਰਕੇ ਪਾ ਦਾਂਗੇ। ਉਹਨਾਂ ਗਾਂ ਦਾ ਸੌਦਾ ਚੱਲ ਰਿਹਾ ਸੀ, ਗਾਂ ਨੂੰ ਟਿਕਾ ਕੇ ਵੇਚਣਾ ਸੀਗਾ।
ਠੀਕ ਆ।
ਠੀਕ ਆ ਨਾ ਗੱਲ?
ਮਾਰ ਦੋ ਬਾਈ ਧਾਰਾਂ ਮਾਰ।
ਧਾਰਾਂ ਤੈਨੂੰ
ਠੰਡੀ ਤਾਂ ਬਾਹਲੀ ਹੈ ਕਿ ਨਹੀਂ ਦੀਪੇ?
ਉਹ ਯਾਰ ਮੈਂ ਕਹਣਾ ਚਵਾਈ ਦੀ ਬਾਈ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ।
ਇਹ ਕਹਿਣ ਵਾਲੀ ਗੱਲ ਨਹੀਂ ਹੈਗੀ ਤੇ ਨਿਕਲੂਗਾ ਕੀ ਕਰਾਂਗੇ ਕੀ, ਠੀਕ ਹੈ ਨਾ?
ਚਵਾਈ ਬਾਹਲੀ ਚੰਗੀ ਆ।
ਹਾਂ, ਮੈਂ ਕਹਣਾ
ਮੋਟਾ ਮੋਟਾ ਚੋਣਾ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਲੈ।
ਪੀੜੀ ਲਾ ਕੇ ਬਹਿ ਜਾ ਯਾਰ।
ਠੀਕ ਆ।
ਬਿਨਾਂ ਨਿਆਣੇ ਤੋਂ, ਬਿਨਾਂ ਹਨਾ, ਮੰਨ ਕੇ ਚੱਲੋ ਵੀ ਪੀੜੀ ਲਾ ਕੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ ਯਾਰ ਇਹਦਾ।
ਠੀਕ ਆ ਬਾਈ।
ਚੋਣ ਚਵਾ ਇੱਕ ਨੰਬਰ ਹੋਊਗਾ।
ਸਹੀ ਗੱਲ ਆ।
ਠੀਕ ਹੈ ਨਾ? ਬੰਦਾ ਬੇਧੜਕ ਹੋ ਕੇ ਲੈ ਜੇ ਯਾਰ।
ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਸੂਈ ਸਵਾਈ ਸਾਰੀ।
ਦੁੱਧ ਅਗਲੇ ਦੀ ਸੇਵਾ ਦਾ ਯਾਰ ਜਿੰਨਾ ਮਰਜ਼ੀ ਮੰਨ ਲੈ, ਠੀਕ ਹੈ ਨਾ ਗੱਲ?
ਸਹੀ ਗੱਲ ਆ।
ਆਪਾਂ ਤਾਂ ਜਿਹੜੀਆਂ ਗੱਲਾਂ ਕਹਿਣ ਵਾਲੀਆਂ ਉਹ ਦੱਸਤੀਆਂ। ਅਜੇ ਤਾਜੀ ਵਹਿੜ ਆ ਯਾਰ, ਅਗਲਾ ਗੱਭਣ ਮੰਨ ਕੇ ਲੈ ਜੀ ਵੀਰੇ ਯਾਰ। ਠੀਕ ਹੈ ਨਾ ਗੱਲ? ਹਜੇ ਇਹਦੇ ਵਿੱਚ ਤੈਨੂੰ ਪਤਾ ਵੀ ਆ, ਖਾ ਪੀ ਕੇ ਪਸ਼ੂ ਨੇ ਬਣਨਾ ਹੁੰਦਾ।
ਸਹੀ ਗੱਲ ਆ।
ਠੀਕ ਹੈ ਨਾ ਗੱਲ? ਤੇ ਇਹ ਕੋਈ ਨਹੀਂ, ਦੁੱਧ ਪਲੂਣ ਨੇ ਦਿੱਤਾ ਇਹਨੇ 18 17 ਕਿਲੋ, ਐਤਕੀ ਚੰਗੀ ਸੇਵਾ ਤੇ 20 22 ਕਿਲੋ ਕੱਢ ਲੂਗਾ। ਨਹੀਂ ਬਈ ਦੁੱਧ ਅਗਲੇ ਦੀ ਸੇਵਾ ਦਾ ਨਾ ਦੁੱਧ ਦਾ ਆਪਾਂ ਕਹਿਣਾ ਗਾਰੰਟੀ ਦੇਣੀ ਆ ਨਾ ਕੋਈ ਫਾਇਦਾ। ਠੀਕ ਆ? ਜਿਹੜੀ ਚੀਜ਼ ਦੇਖਣ ਵਾਲੀ ਉਹ ਦੇਖ ਲੈ। ਮਗਰ ਮੂਹਰ ਦਾ ਲੇਵਾ ਦੇਖ ਝੁਲ ਫੁੱਟਬਾਲ ਵਰਗਾ ਇਹ ਤਾਂ ਬਾਈ ਵੈੜ ਨੇ ਬਣ ਜਾਣਾ ਖਾ ਪੀ ਕੇ।
ਕਿਆ ਬਾਤ, ਅਡਰ ਬਹੁਤ ਮੁੱਲ ਕੀ ਹੈ ਜਾਇਜ਼, ਖਿੱਚ ਕੇ ਦੱਸੀ ਬਾਈ।
ਮੁੱਲ ਬਾਈ ਡਾਕਟਰ ਫੋਨ ਤੇ ਕਰ ਦਾਂਗੇ ਯਾਰ।
ਜਾਇਜ਼ ਹੀ ਹੋਊਗਾ।
ਜਾਇਜ਼ ਮੁੱਲ ਕਰ ਦਾਂਗੇ, ਆਪਣੇ ਤਾਂ ਮੁੱਲ ਅੱਗੇ ਵੀ ਜਾਇਜ਼ ਹੀ ਹੁੰਦੇ ਹੈਗੇ। ਠੀਕ ਹੈ ਨਾ ਗੱਲ? ਤੇ ਮੁੱਲ ਕਰੂੰਗਾ ਐਤਕੀ ਸਾਰਿਆਂ ਦੇ ਫੋਨ ਤੇ।
ਠੀਕ ਹੈ। ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਜਾ ਸੂਆ। ਠੀਕ ਹੈ ਨਾ? ਪਰਸੋਂ ਆਪਾਂ ਵੀਡੀਓ ਪਾਈ, ਉਦੋਂ ਵੱਛੀ ਕੱਚੀ ਸੀ ਇਹ।
ਠੀਕ ਹੈ ਬਾਈ।
ਇਹ ਸੂਈ ਸੀ ਵੀਰੇ ਕੱਲ 3 ਵਜੇ।
ਠੀਕ ਹੈ ਜੀ।
ਜੇਰੇ ਦੀ ਉਹ ਬੱਠਲ ਦੇ ਵਿੱਚ ਹੀ ਆ ਬਾਈ।
ਵਿੱਚ ਹੀ ਆਊ।
ਹਾਂ, ਜਰਸੀ ਵੱਛੀ ਨੂੰ ਇਹਨੇ ਵੀਰੇ ਜਨਮ ਦਿੱਤਾ। ਲੋਕਲ ਮੇਰੇ ਨਾਲ ਦੇ ਪਿੰਡ ਆਦਮਪੁਰੇ ਦੀ ਵਹਿੜ ਆ, ਕੋਈ ਇਹਦੇ ਵਿੱਚ ਕੋਈ ਆਪਣੇ ਕੋਲੋਂ ਕੰਮ ਨਹੀਂ ਯਾਰ। ਠੀਕ ਹੈ ਨਾ? ਆਪਾਂ ਤਾਂ ਅਗਲੇ ਨੂੰ ਮੁੱਲ ਲਾ ਕੇ ਲਈਏ, ਮੁੱਲ ਲਾ ਕੇ ਵੇਚਣੀ ਆ।
ਸਹੀ ਗੱਲ ਆ।
ਠੰਡੀ ਸੀਲ ਆ, ਮੈਨੂੰ ਇਹ ਤਾਂ ਰੱਬ ਜਿੰਨਾ ਯਕੀਨ ਆ ਯਾਰ ਇਹ ਗਾਂ ਤੇ। ਠੀਕ ਹੈ ਨਾ ਗੱਲ?
ਠੀਕ।
ਇੰਨੀ ਠੰਡੀ ਸੀਲ ਹੈਗੀ, ਵੇਖਣ ਵਾਲੇ ਬੰਦੇ ਨੂੰ ਕੌੜ ਜਿਹੀ ਲੱਗਦੀ ਹੋਊ, ਪਰ ਯਾਰ ਜਿਹੜੇ ਅੰਗ ਪ੍ਰਮਾਤਮਾ ਨੇ ਇਹਦੇ ਲਾਏ ਆ ਹਨਾ, ਉਹ ਟਾਮੀ ਟਾਮੀ ਦੀ ਲੱਗਦੇ ਆ।
ਸਹੀ ਹੈ।
ਵਧੀਆ ਇਹਦਾ ਜਾਪਾ ਹੋਇਆ, ਵਧੀਆ ਜੇਰ ਪੈ ਗਈ, ਮਗਰ ਇਹਦੇ ਵੱਛੀ ਆ, ਦੂਜਾ ਸੂਆ, ਕੱਦ ਕਾਠ, ਫੁੱਲ ਵਜਨ, ਫੁੱਲ ਬਰੀਡ।
ਸਹੀ ਗੱਲ।
ਚਾਰੇ ਥਣਾਂ, ਕੋਈ ਫੋਟ ਨਹੀਂ, ਕੁਛ ਆਂਗ ਨਹੀਂ। ਚਵਾਈ ਇੰਨੀ ਜ਼ਬਰਦਸਤ ਆ ਵੀ ਜਿਹਨੂੰ ਨਹੀਂ ਵੀ ਆਉਂਦੀ ਨਾ, ਉਹ ਵੀ ਖੁਸ਼ ਹੋ ਜਾਊਗਾ ਵੀ ਹਾਂ ਯਾਰ ਕਿਆ ਬਾਤ ਚਵਾਈ।
ਠੀਕ ਆ ਬਾਈ।
ਤੋਰੇ ਤਾਰੇ ਮੈਂ ਕਿਸੇ ਪਾਸੇ ਯਾਰ ਹੱਥ ਧਰਾਉਣ ਵਾਲਾ ਜਾਨਵਰ ਨਹੀਂ।
ਲੇਵਾ ਦੇਖੋ।
ਮੈਂ ਕਹਿੰਦਾ ਯਾਰ ਬਾਈ ਬਿਨਾਂ ਨਿਆਣੇ ਤੋਂ ਵਿਹੜੇ ਚ ਖੜਾ ਕੇ ਚਵਾ।
ਬਹੁਤ ਸੋਹਣਾ। ਥਣ ਹੀ ਬੜਾ ਚੰਗਾ।
ਮੈਂ ਕਹਿੰਦਾ ਬਾਈ ਇੰਨਾ ਚੰਗਾ ਚੋਣ ਲੱਗਿਆ ਨਾ ਇਹਨੂੰ, ਇਹਦਾ ਵੈੜ ਵਿਚਾਰੀ ਮੇਰੇ ਨਾੜ ਨੂੜ ਕਿੰਨੀ ਚੰਗੀ ਆ। ਦੁੱਧ ਵੀ ਬਾਈ ਨੇ 20 ਕਿਲੋ ਖਰਾ ਦਿੱਤਾ ਪਿਆ, ਕਹਿਣ ਵਾਲੀ ਗੱਲ ਨਹੀਂ। ਠੀਕ ਆ ਨਾ ਗੱਲ? ਹਜੇ ਵੈੜ ਜਾਨਵਰ ਜਾਪੇ ਜਾ ਦੁੱਧ ਤੇ ਆ ਜੇ ਵੈੜ 22-23 ਕਿਲੋ ਗਾਰੰਟੀ ਵਾਲਾ ਦੁੱਧ ਹੋਊਗਾ, ਚਵਾ ਕੇ ਦੇ ਦਾਂਗੇ। ਇਹ ਕਹਿਣ ਵਾਲੀ ਗੱਲ ਨਹੀਂ ਗੀ। ਠੀਕ ਆ ਨਾ ਗੱਲ? ਵੇਖਣ ਵਾਲੇ ਬੰਦੇ ਨੂੰ ਰੁੱਖਾ ਜਿਹਾ ਲੱਗਦਾ ਉਹ ਕੰਮ, ਪਰ ਉਹ ਗੱਲ ਨਹੀਂ ਬਾਈ। ਜਿਹੜੀ ਗੱਲ ਕਹੀ ਆ, ਆਪਣੇ ਕੋਲ ਸਾਰਾ ਰਿਕਾਰਡ ਬਾਇਓ ਡਾਟਾ ਇਹ ਗਾਂ ਦਾ ਫੁੱਲ।
ਠੀਕ ਹੈ।
ਜਿੰਨਾ ਵੀ ਕਹਦੇ, ਠੀਕ ਹੈ ਨਾ? ਥੋੜਾ ਜਿਹਾ ਕ੍ਰੋਸ ਪਣ ਵੀ ਹੈਗਾ।
ਸਾਰੀਆਂ ਗੱਲਾਂ ਓਕੇ ਆ। ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਬਾਕੀ ਇਹਦੀ ਫੈਂਟ ਫੁੱਲ ਆਊ ਗਰਮੀ।
ਬਾਈ ਯਾਰ ਮੈਂ ਕਹਿੰਦਾ ਮਤਲਬ ਕਿਸੇ ਨੇ ਸਾਂਭੀ ਆ, ਪੂਰਾ ਜੀ ਲਾ ਕੇ ਸਾਂਭੀ ਆ। ਠੀਕ ਹੈ ਨਾ ਗੱਲ?
ਫੂਸ ਦੇ
ਵਧੀਆ ਸੂਪੀ, ਵਧੀਆ ਵੱਛੀ ਦੇਗੀ। ਪਸ਼ੂ ਦੇ ਵਿੱਚ ਆਹ ਚੀਜ਼ਾਂ ਹੀ ਹੁੰਦੀਆਂ ਗਾ।
ਸਹੀ ਗੱਲ।
ਠੀਕ ਹੈ ਨਾ ਗੱਲ? ਇਹ ਤਾਂ ਯਾਰ ਕੋਈ ਬਾਤ ਜਾਨਵਰ ਆ ਯਾਰ, ਜਿਹਦੇ ਘਰੇ ਜਾ ਵੜੀ ਸਾਰੀ ਉਮਰ ਦਾ ਗਾਹਕ ਬਣੂਗਾ ਆਪਣਾ, ਐ ਨਹੀਂ ਵੀ ਹੋਰ ਕਿਸੇ ਪਾਸੇ ਗਾਂ ਲਗਾ ਲੈ ਲੂਗਾ। ਚਵਾਈ ਚੂਈ ਇੰਨੀ ਜ਼ਬਰਦਸਤ ਆ ਜਿੰਨੀ ਵੀ ਕਹਦੇ।
ਠੀਕ।
ਘੋੜੀ ਵਰਗੀ ਆ, ਤੁਰ ਤੋਰਾ ਤਾਰਾ ਦਿਖਾ ਦੇ।
ਪੂਰਾ ਇੱਕ ਨੰਬਰ ਅਡਰ ਕਮਾਲ ਦਾ, ਪਲੀ ਵੀ ਫੁੱਲ, ਬਰੀਡ ਫੁੱਲ, ਫਰੰਟ ਫਰੰਟ ਇੱਕ ਨੰਬਰ ਆ ਬਾਈ। ਐ ਪਲੀ
ਯਾਰ ਮੈਂ ਤੈਨੂੰ ਦੱਸੀ ਜਾਂਦਾ ਵੀ ਬਿਨਾਂ ਨਿਆਣੇ ਤੋਂ ਆਪਾਂ ਜੇ ਆਪਣਾ ਬੰਦੇ ਨਾਲ ਕਹਿੰਦਾ ਸੌਦਾ ਹੁੰਦਾ, ਠੀਕ ਆ, ਸਾਈ ਪਾ ਦੇ ਬੰਦਾ 5000, ਘਰੇ ਖੜ ਕੇ ਬਾਲਟੀ ਪੀੜ੍ਹੀ ਧਰ ਕੇ ਬਾਲਟੀ ਧਰ ਕੇ ਚਵਾਊਂਗਾ। ਜ਼ਿੰਮੇਵਾਰੀ ਵਾਲੀ ਗੱਲ ਆ, ਨਾ ਚਵਾਵਾਂ ਆਪਣੀ ਗਾਰੰਟੀ ਹੋਊਗੀ ਇਹ ਗੱਲ ਦੀ।
ਠੀਕ ਆ ਬਾਈ।
ਠੀਕ ਆ ਨਾ ਗੱਲ? ਉਹ ਗੱਲਾਂ ਨਹੀਂ ਹੈਗੀਆਂ ਗਾ। ਜਿਹੜੀ ਚੀਜ਼ ਤੇ ਵੀਰੇ ਯਕੀਨ ਆ, ਯਕੀਨ ਹੀ ਹੁੰਦਾਗਾ।
ਸਹੀ ਗੱਲ ਆ।
ਠੀਕ ਹੈ ਨਾ? ਲੋਕਲ ਵੈੜ ਆ ਯਾਰ, ਪਰਸੋਂ ਚੌਥੇ ਆਪਣੇ ਕੋਲ ਆਈ ਆ, ਆਪਣੇ ਘਰੇ ਸੂਈ ਹੈਗੀ। ਆ ਤੇਰੇ ਸਾਹਮਣੇ ਬੱਚਾ ਲਾ ਦੇਣਾ, ਲਾਂਘ ਵੀ ਭਰ ਜੇ।
ਠੀਕ ਆ।
ਜ਼ਿੰਮੇਵਾਰੀ ਹੋਊ। ਠੀਕ ਹੈ ਨਾ ਗੱਲ?
ਤੇ ਮੁੱਲ ਜਾਇਜ਼ ਹੀ ਹੋਊ ਵੀਰੇ?
ਮੁੱਲ ਵੀਰੇ ਕਰਾਂਗੇ ਫੋਨ ਤੇ, ਕਰੂੰਗਾ ਜਾਇਜ਼ ਆ।
ਠੀਕ ਆ।
ਚਵਾਈ ਦਿਖਾਈ ਵੈੜ ਨੂੰ।
ਚਵਾਈ ਦਿਖਾਉਂਦੇ ਆ ਬਾਈ।
ਮੈਂ ਕਹਣਾ ਯਾਦ ਕਰ ਮੈਂ ਕਹਣਾ ਯਾਰ ਬਾਈ ਆਪਾਂ ਨੂੰ ਪਤਾ ਜਾਨਵਰ ਦਾ।
ਬਹੁਤ ਆ ਯਾਰ ਹਨਾ ਜਿਵੇਂ
ਉਹ ਜੀ ਗੱਲ ਹੁੰਦੀ ਆਪਾਂ ਪਹਿਲਾਂ ਕਹਿ ਦੇਣੀ ਸੀ ਬਾਈ ਇਹ ਚੱਕਰ ਵੱਕਰ।
ਸਹੀ ਗੱਲ।
ਤਾਜੀ ਵੈੜ ਆ ਯਾਰ ਇਹ ਹਜੇ ਤੇ ਯਾਰ। ਚਵਾਈ ਦਾ ਡਾਕਟਰ ਯਾਰ, ਕਿਆ ਬਾਤ ਆ, ਚੋਣ ਦੇਖ ਵੈੜ ਦਾ।
ਚਵਾਈ ਬੜੀ ਚੰਗੀ ਹੈ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਚਵਾਈ ਬੜੀ ਚੰਗੀ ਹੈ ਨਾ।
ਬਾਹਲਾ ਚੰਗਾ ਵੀਰੇ ਚੋਣਾ ਹਜੇ ਤਾਂ ਮੰਨ ਕੇ ਚੱਲ ਵੀ।
ਕਿਆ ਬਾਤ। ਲੈ ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚਵਾਈ ਹੈ।
ਮੈਂ ਕਹਣਾ ਵੀਰੇ ਯਾਰ ਹਜੇ ਤਾਂ ਉਹੋ ਜੀ ਗੱਲ ਹੀ ਨਹੀਂ, ਚੋਣ ਚਵਾ ਭੂਰ ਛੱਲ।
ਨਿਬੜਦੀ ਹੈ ਕਿ ਨਹੀਂ ਚਵਾਈ?
5 ਮਿੰਟ ਖੀਰ ਆ। 4-5 ਮਿੰਟ।
ਸਹੀ ਗੱਲ ਆ।
ਚੋਣ ਚਵਾ ਤਾਂ ਯਾਰ ਮਤਲਬ ਨਾ ਮਗਰ ਦੀ ਬਹਿ ਕੇ ਚੋਲੇ ਯਾਰ ਬੰਦਾ, ਮੂਹਰ ਦੀ ਤਾਂ ਹਰੇਕ ਹੀ ਚੋਲੂਗਾ, ਮਗਰ ਦੀ ਬਹਿ ਕੇ ਧਾਰਾਂ ਮਾਰੀ ਚੱਲੇ। ਗਰੰਟੀ ਆ ਯਾਰ ਚੋਣ ਚਵਾ ਦੀ, ਠੰਡੀ ਸੀਲ ਦੀ ਤਾਂ।
ਠੀਕ ਹੈ ਬਾਈ।
ਮੈਂ ਠੰਡੀ ਦਾ ਰੇਟ ਭਾਗਾਂ ਨੇ ਇੰਨੀ ਚੰਗੀ ਨਾ ਜਿੰਨੇ ਦੀ ਕਹਦੇ ਯਾਰ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼, ਖਿੱਚ ਕੇ ਮੁੱਲ ਰੱਖ।
ਮੁੱਲ ਤਾਂ ਯਾਰ ਬਈ ਆਪਾਂ ਵੀ ਲਈ ਆ, ਠੀਕ ਆ ਨਾ ਗੱਲ? ਹਨਾ, ਇਹ ਜਿਹਾ ਕੋਈ ਚੱਕਰ ਨਹੀਂ ਮੁੱਲ ਮੁੱਲ ਵਾਲਾ ਤਾਂ। ਚੀਜ਼ ਦੇਖੋ, ਮੁੱਲ ਤਾਂ ਵੀਰੇ ਚੰਗੀ ਚੀਜ਼ ਨੇ ਚੰਗਾ ਹੀ ਭਰਾਉਣਾ।
ਸਹੀ ਗੱਲ ਆ ਬਾਈ।
ਠੀਕ ਆ, ਫਿੱਟ ਲੇਵੇ ਦੀ ਵੈੜ ਆ, ਇਹ ਨਹੀਂ ਹੈਗੀ ਵੀ ਫੁੱਟਕਲ ਗਾਂ ਹੈਗੀ।
ਸਹੀ ਗੱਲ ਆ ਬਾਈ।
ਠੀਕ ਹੈ ਨਾ ਗੱਲ? ਉਹੋ ਜਿਹਾ ਕੋਈ ਉਹ ਨਹੀਂ ਹੈਗਾ ਗਾ। ਜਾਨਵਰ ਇੱਕ ਨੰਬਰ ਹੋਊਗਾ, ਚੰਗੀ ਚੀਜ਼ ਤਾਂ ਵੀਰੇ ਚੰਗਾ ਮੁੱਲ ਭਰਾਊਗੀ, ਚੰਗੇ ਪੈਸੇ ਲੱਗਣਗੇ।
ਸਹੀ ਗੱਲ ਆ।
ਠੀਕ ਹੈ ਨਾ? ਜਿਹੜੇ ਬਲ ਜੇ ਰਹਿ ਗਏ ਨਾ ਬੈਠ ਦੇ ਬਾਈ, ਇਹਦਾ ਇਹ ਮਗਰ ਚੋਤੀ ਸਾਡਾ ਮੂਡ ਨਹੀਂ ਸੀ।
ਠੀਕ ਆ।
ਚਵਾਈ ਦੇ ਵੀਰੇ।
ਠੀਕ ਆ ਬਾਈ, ਚੋਣ ਬੜਾ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਮੱਛੀ ਮੋਟਰ ਵਾਲਾ ਕੰਮ ਹੈ ਜਮਾ ਸੇਮ ਟੂ।
ਮੈਂ ਕਹਿੰਦਾ ਯਾਰ ਮੂਹਰ ਦੀ ਹਰੇਕ ਹੀ ਮੱਛੀ ਮੋਟਰ ਆ ਵੀਰੇ, ਮੱਛੀ ਮੋਟਰ।
ਲੈ ਬਾਈ।
ਮੁੱਲ ਕਰਾਂਗੇ ਜਾਇਜ਼, ਕਰੂੰਗਾ ਫੋਨ ਤੇ।
ਬਹੁਤ ਠੀਕ ਆ ਬਾਈ। ਅੱਗੇ ਵੀਰੇ 3 ਨੰਬਰ।
ਇਹ ਵੀਰੇ ਦੂਜਾ ਸੂਆ। ਆਪਾਂ ਆਪਣੇ ਯਾਰ ਮਿੱਤਰ ਬੰਦੇ ਤੋਂ ਆਈ ਆ।
ਓਕੇ।
ਫੁੱਲ ਵਜਨ ਇਹਦਾ। ਕੱਦ ਉਹਨਾਂ ਨਾਲੋਂ ਵੱਡਾ ਹੋਊਗਾ।
ਓਕੇ।
ਠੀਕ ਹੈ ਨਾ? ਖਾਣ ਪੀਣ ਇੰਨਾ ਚੰਗਾ ਜਿੰਨਾ ਵੀ ਲੱਕੜਾਂ ਪਾ ਯਾਰ ਵੈੜ ਨੂੰ। ਠੀਕ ਆ, ਥਣ ਥੁਣ ਦਾ ਆਏ ਬਈ ਵੈੜ ਕੱਚੀ ਹੈਗੀ, ਬਹੁਤ ਸੋਹਣਾ ਕੱਢੂਗੀ, ਫੱਟ ਲੇਵੇ ਦੀ ਆ।
ਤਿਆਰੀ ਬੜੀ ਚੰਗੀ।
ਬਹੁਤ, ਹਾਂ ਬਾਈ, ਤੇ ਤੋਰਾ ਤਾਰਾ ਦਿਖਾਈ, ਤੁਰਦੀ ਕਰਦੀ ਜਾਨ ਕੱਢਦੀ ਬੰਦੇ ਦੀ।
ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਹੈ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ। ਮੂਹਰੋਂ ਲੇਵਾ ਚੈੱਕ ਕਰਵਾਨੇ, ਥਣ ਹੀ ਬੜਾ ਚੰਗਾ।
ਬਹੁਤ ਚੰਗੀ ਆ ਵੈੜ ਦੀ। ਠੀਕ ਹੈ ਨਾ? ਫੁੱਲ ਕੱਦ ਕੁੱਦ ਉਹਨਾਂ ਨਾਲੋਂ ਵੱਡਾ, ਫੁੱਲ ਵਜਨ ਵਾਲੀ ਹੈਗੀ। ਠੀਕ ਹੈ ਨਾ? ਦੁੱਧ ਪਲੂਣ ਨੇ ਦਿੱਤਾ 18-19 ਕਿਲੋ।
ਓਕੇ ਬਾਈ।
ਪੱਕੇ ਲੇਵੇ ਦੀ ਗਾਂ ਯਾਰ ਬਾਈ ਯਾਰ, ਇਹ ਨਹੀਂ ਵੀ ਫੁਟਕਲ ਗਾਂ ਗੀ। ਠੀਕ ਹੈ ਨਾ ਗੱਲ? ਖਾ ਬੱਛੀ।
ਫੁੱਲ ਕੱਦ, ਫੁੱਲ ਬਰੀਡ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਨੁਗਰੀ ਘੋੜੀ ਵਰਗੀ ਹੈਗੀ, ਥੋੜਾ ਜਿਹਾ ਕ੍ਰੋਸ ਪਾਣਾ, ਜਿਵੇਂ ਗਰਮੀ ਗੁਰਮੀ ਆ, ਜਿਵੇਂ ਮਰਜ਼ੀ ਉਹ ਕਰੀ ਜਾਵੇ ਬੰਦਾ। ਇਹ ਨਹੀਂ ਕਿ ਦਬਣ ਵਾਲੀ ਗਾਂ ਗੀ, ਜਿੱਥੇ ਮਰਜ਼ੀ ਖੜਾ ਦੀ, ਫਰਾਟੇ ਮਾਰੂਗੀ।
ਠੀਕ ਆ ਬਾਈ।
ਠੀਕ ਹੈ ਨਾ? ਥਣ ਦਾ ਸਾਈਜ਼ ਤੋਂ ਦੁੱਗਣਾ ਨਿਕਲ ਆਉਣਾ ਜਦੋਂ ਵੈੜ ਸੂ ਕੇ ਪਸਮਾ ਪਸਮੂ ਕਰ ਗਈ। ਠੀਕ ਹੈ ਨਾ ਗੱਲ? ਭਾਈ ਚੀਜ਼ਾਂ ਦੇ ਰੁਪਈਏ ਲੱਗਦੇ ਹੈਗੇ, ਕੋਈ ਪੈਸੇ ਆਪਾਂ ਵੇਖ ਕੇ ਲਾਇਆ, ਜਾਨਵਰ ਆ, ਚੀਜ਼ ਆ। ਠੀਕ ਹੈ ਨਾ ਗੱਲ? ਹਾਈਟ ਲੈਂਥ ਦਿਖਾ ਵੱਛੀ ਦੀ ਕਿੰਨੀ ਚੰਗੀ ਹੈਗੀ। ਠੀਕ ਆ, ਨੁਗਰੀ ਘੋੜੀ ਵਰਗੀ ਆ, ਜਾਂ ਕੋਈ ਹੋਰ ਨਹੀਂ ਹੈਗਾ।
ਥਣ ਹੀ ਬਹੁਤ ਚੰਗਾ ਲੱਗਿਆ।
ਚਵਾਈ ਵੀ ਬਹੁਤ ਚੰਗੀ ਆ। ਦੂਜੀ ਗੱਲ ਰਹਿ ਗਈ, ਮੰਨ ਕੇ ਚੱਲ ਬਈ ਖਾਣ ਪੀਣ ਇੰਨਾ ਚੰਗਾ ਨਾ ਇਹਦਾ ਬੈੜ ਦਾ ਜਿੰਨਾ ਵੀ ਕਿਤੇ।
ਠੀਕ ਆ ਬਾਈ, ਤੇ ਮੁੱਲ ਵੀਰੇ ਜਾਇਜ਼ ਹੋਊਗਾ?
ਮੁੱਲ, ਹਾਂ, ਮੁੱਲ ਕਰੂੰਗਾ ਜਾਇਜ਼, ਜੇ ਕੋਈ ਜੋੜਾ ਮੰਗਦਾ ਯਾਰ, ਖੁੱਲਾ ਮਾਣ ਤਾਨ ਕਰਦਾ।
ਓਕੇ ਬਾਈ।
ਠੀਕ ਹੈ ਨਾ ਗੱਲ?
ਇਕੱਠਾ ਖਰੀਦੋਗੇ ਬਾਈ ਕਹਿੰਦਾ ਵਧੀਆ ਮਾਣ ਤਾਨ ਕਰ ਦਿਆਂਗੇ।
ਪੱਕੇ ਲੇਵੇ ਡਾਕਟਰ ਯਾਰ।
ਮੁੱਲ ਸਿੰਗਲ ਦਾ ਵੀ ਜਾਇਜ਼ ਹੀ ਹੋਊਗਾ, ਬਾਹਲੇ ਮੁੱਲ ਨਹੀਂ ਹੁੰਦੇ ਬਾਈ।
ਨਹੀਂ, ਆਪਣਾ ਇਕੱਲਾ ਇਹ ਨਹੀਂ ਹੁੰਦਾ ਵੀ ਦੋਨਾਂ ਦਾ ਹੋਊਗਾ, ਚਲੋ ਜਾਂ ਵੀ ਖਿੱਚਵਾਂ ਹੋ ਜਾਂਦਾ ਕੰਮ। ਠੀਕ ਹੈ ਨਾ, ਸਾਨੂੰ ਵੀ ਸੌਖਾ ਹੋ ਜਾਂਦਾ, ਗਾਂ ਵਾਲੇ ਨੂੰ ਸੌਖਾ ਹੋ ਜਾਂਦਾ।
ਸਹੀ ਹੈ।
ਠੀਕ ਹੈ ਨਾ, ਮੁੱਲ ਕਰੂੰਗਾ ਜਾਇਜ਼, ਕਰੂੰਗਾ ਫੋਨ ਤੇ।
ਓਕੇ।
ਠੀਕ ਹੈ ਨਾ ਗੱਲ? ਮੁੜ ਕੇ ਬਈ ਯਾਰ ਫੋਨ ਦਾ ਅੱਗੇ ਆਪਾਂ ਮੁੱਲ ਆ ਪਹਿਲੀ ਵਾਰੀ ਕਰਨ ਲੱਗੇ ਆ। ਪਹਿਲਾਂ ਅੱਗੇ ਆਪਾਂ ਉਹ ਕਰਦੇ ਸੀ, ਪਤਾ ਲੋਕ ਯਾਰ ਬਾਈ ਮੁੜ ਕੇ ਨਾਲੇ ਪਤਾ ਹੁੰਦਾ ਮੁੱਲ ਦਾ, ਫੇਰ ਬਾਹਰੋਂ ਗੱਲ ਦੁਹਰਾਈ ਜਾਂਦੇ ਆ। ਉਹ ਚੀਜ਼ ਦਾ ਸਵਾਦ ਹੈ ਨਹੀਂਗਾ। ਇਹ ਨਹੀਂ ਹੋਊਗਾ ਵੀ ਲੱਖ ਮੰਗ ਲਿਆ, 90 ਮੰਗ ਲਿਆ ਜਾਂ 95 ਮੰਗ ਲਿਆ, ਉਹ ਗੱਲਾਂ ਨਹੀਂ ਹੋਣਗੀਆਂ। ਬਸ ਮੈਂ ਇੰਨਾ ਕੁ ਆਈਡੀਆ ਦੇ ਦਿੰਦਾ, 50 ਤੋਂ ਲੈ 70, 80, 85 ਹਜ਼ਾਰ ਵਾਲੇ ਭਾਅ ਹੋਣਗੇ ਯਾਰ, ਸਿੱਧੀ ਗੱਲ।
ਠੀਕ ਆ ਬਾਈ, ਬਾਹਲੇ ਮੁੱਲ ਨਹੀਂ ਹੋਣੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂ, ਖਿੱਚ ਕੇ ਮੁੱਲ।
ਜਿਹੜਾ ਨਾਰਮਲ ਚੱਲਦਾ ਅੱਜ ਕੱਲ ਮੁੱਲ ਉਹ ਚੱਲੂਗਾ।
ਵਹਿੜਾਂ ਬਾਈ ਤਿੰਨੇ ਹੀ ਸਿਰੇ ਦੀਆਂ ਨੇ, ਦੋਨੇ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਥੋੜੇ ਕੁ ਦਿਨ ਲੈਂਦੀ ਆ ਤੇ ਕੋਈ ਬਾਹਲੇ ਦਿਨਾਂ ਦੀ ਵੀ ਕੱਚੀ ਨਹੀਂ ਬਸ।
ਬਸ ਇੱਕ ਦੋ ਦਿਨ ਨਾਲ ਕੱਢੂਗੀ ਯਾਰ ਬਾਈ, ਪਸ਼ੂ ਸੂ ਵੀ ਸਕਦਾ ਉਧਰ ਕੇ।
ਕਿਸੇ ਵੀਰ ਨੂੰ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।